ਗਉੜੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਾਰਾਇਣ ਹਰ ਰੰਗ ਰੰਗੂ।
ਸਤਿਗੁਰੂ ਸਾਹਿਬ ਜੀ ਹੋਰ ਹੁਕਮ ਫਰਮਾਉਂਦੇ ਹਨ, ਹੇ ਗੁਰਸਿੱਖੋ, ਹੁਣ ਗਉੜੀ ਮਾਝ ਸੀ ਪਹਿਲੀ, ਹੁਣ ਇਕੱਲੀ ਗਉੜੀ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਨਾਰਾਇਣ ਹਰ ਰੰਗ ਰੰਗੂ।
ਜਿਹਦੇ ਚ ਵਿਦਿਆ ਰੂਪੀ ਨਹੀਂ ਹੈ ਰਹਿਣ ਰਾਤ, ਉਹ ਨਾਰਾਇਣ ਨਰਾਂ ਨਰਾਂ ਜਿਹਦਾ ਐਨ ਘਰ ਹੈ। ਨਾਰਾਇਣ ਨਹੀਂ ਹੈ ਅਰ ਪਾ ਕਾਮ ਕ੍ਰੋਧ ਆਦਿ ਦੁਸ਼ਮਣਾਂ ਦਾ ਘਰ ਜਿਸ ਵਿੱਚ, ਐਸਾ ਜੋ ਨਾਰਾਇਣ ਨਰ ਨਿਯੰਤਾ ਹੈ ਤੇ ਸਾਰਿਆਂ ਦਾ ਐਨ ਘਰ ਹੈ ਜੋ, ਐਸਾ ਹਰੀ ਰੰਗ ਰੰਗੋ, ਸਾਰਿਆਂ ਰੰਗਾਂ ਵਿੱਚ ਰੰਗਿਆ ਹੋਇਆ ਹੈ। ਉਸ ਦੇ ਰੰਗ ਪ੍ਰੇਮ ਵਿੱਚ ਆਪਦੇ ਚਿੱਤ ਨੂੰ ਰੰਗਣਾ ਕਰੋ।
ਜਪ ਜਿਹਵਾ ਹਰ ਏਕ ਮੰਗੂ।
ਜ਼ਬਾਨ ਕਰਕੇ ਵੀ ਮਹਾਰਾਜ ਦੇ ਨਾਮ ਨੂੰ ਜਪੋ ਤੇ ਹਰੀ ਦੇ ਪਾਸੋਂ ਇੱਕੇ ਦਾ ਜਾਪ ਮੰਗਣਾ ਕਰੋ।
ਰਹਾਉ ਤਜ ਹਉਮੈ ਗੁਰ ਗਿਆਨ ਭਜੋ।
ਜਿਹੜੀ ਦੇਹ ਦੇ ਅੰਦਰ ਹਉਮੈ, ਮੈਂ ਦੇਹ ਹਾਂ, ਮੈਂ ਦੇਹ ਹਾਂ, ਇਹਨੂੰ ਛੱਡ ਕੇ ਗੁਰੂ ਸਾਹਿਬ ਦੇ ਗਿਆਨ ਦੁਆਰਾ ਭਜਨ ਕਰੋ ਕਿ ਆਪਾਂ ਕੁਝ ਨਹੀਂ, ਹੋ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟਾ ਏਕੋ ਹੋਵੈ।
ਗੁਰ ਗਿਆਨ ਭਜੋ।
ਇਉਂ ਗੁਰੂ ਸਾਹਿਬ ਦੇ ਗਿਆਨ ਦੁਆਰਾ ਪਰਮੇਸ਼ਰ ਦਾ ਭਜਨ ਕਰੋ।
ਮਿਲ ਸੰਗਤ ਧੁਰ ਕਰਮ ਲਿਖਿਓ।
ਸੰਗਤ ਦੇ ਨਾਲ ਮਿਲਣਾ ਕਰੋ, ਧੁਰੋਂ ਜੇ ਤੁਹਾਡੇ ਕਰਮ ਲਿਖੇ ਹੋਏ ਹੈ, ਸੰਗਤ ਨਾਲ ਉਸ ਦਾ ਮਿਲਾਪ ਹੁੰਦਾ। ਗੁਰੂ ਕੀ ਨਾ ਜੀ ਦੇ ਧੁਰੋਂ ਕਰਮ ਦਾ ਲੇਖ ਲਿਖਿਆ ਹੈ।
ਜੋ ਦੀਸੈ ਸੋ ਸੰਗ ਨਾ ਗਇਓ।
ਜਿਹੜਾ ਪਦਾਰਥ ਦਿਸ ਰਿਹਾ ਹੈ ਕਿਸੇ ਦੇ ਨਾਲ ਕੋਈ ਲੱਗਿਆ ਨਹੀਂ ਸੰਸਾਰ ਚੋਂ, ਸਭ ਖਾਲੀ ਚੱਲੇ ਹਨ। ਇਸ ਕਰਕੇ ਦੁਸ਼ਮਣ ਹੈ ਸਗਲ ਮਥੇਨਾ ਜਾਣੋ।
ਸਾਕਤ ਮੂੜ ਲੱਗੇ ਪਚ ਮੋਇਓ।
ਜਿਹੜੇ ਸਾਗਤ ਪੁਰਖ ਹੈ, ਮੂੜ ਸੁਭਾਅ ਵਾਲੇ, ਮੂਰਖ ਸੁਭਾਅ ਵਾਲੇ, ਉਹ ਦੁਸ਼ਮਣ ਵਾਲੀਆਂ ਚੀਜ਼ਾਂ 'ਚ ਲੱਗੇ ਹੋਏ ਹੈ, ਇਸ ਕਰਕੇ ਭੱਜ ਭੱਜ ਕੇ ਮਰ ਗਿਆ ਸੰਸਾਰ।
ਮੋਹਨ ਨਾਮ ਸਦਾ ਰਵ ਰਹਿਓ।
ਇਹ ਭਾਈ ਮੋਹਨ ਜੋ ਪਰਮੇਸ਼ਵਰ ਹੈ, ਸਾਰਿਆਂ ਦੇ ਭਗਤਾਂ ਦੇ ਮੋਹ ਨੂੰ ਮੇਟਣ ਵਾਲਾ, ਆਪਦੇ ਪਿਆਰਿਆਂ ਨੂੰ ਆਪਦੇ ਸਰੂਪ 'ਚ ਮੋਹਿਤ ਕਰਨ ਵਾਲਾ, ਉਸਦੇ ਨਾਮ ਨੂੰ ਸਦਾ ਵਾਸਤੇ ਉਚਾਰਦੇ ਰਹਿਓ।
ਕੋਟ ਮਧੇ ਕਿਨੈ ਗੁਰਮੁਖ ਲਹਿਓ।
ਪਰ ਕੋਈ ਕੋਈ ਗੁਰਮੁਖ ਹੈ, ਕਰੋੜਾਂ ਵਿੱਚੋਂ ਜਿਸ ਨੇ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਲਿਆ ਲਿਖਿਆ ਹੈ।
ਹਰ ਸੰਤਨ ਕਰ ਨਮੋ ਨਮੋ।
ਜੋ ਹਰੀ ਦੇ ਪਿਆਰੇ ਸੰਤ ਹੈ, ਸਾਸ ਗ੍ਰਾਸ ਜਪਣ ਵਾਲੇ, ਨਮੋ ਨਿਮਰਤਾ ਦੇ ਨਾਲ ਨਮਸਕਾਰ ਕਰ, ਤਨ ਦੇ ਤਾਣ ਤੋਂ ਨਿਮਰਤ ਨੀਵਾਂ ਹੋ ਕੇ, ਮਨ ਦੇ ਮਾਣ ਤੋਂ ਨੀਵਾਂ ਹੋ ਕੇ ਵਾਰ-ਵਾਰ ਨਮਸਕਾਰ ਕਰ, ਮਨ ਬਾਣੀ ਸਰੀਰ ਕਰਕੇ।
ਨੌ ਨਿਧ ਪਾਵਹਿ ਅਤੁਲ ਸੁਖੋ।
ਜੇ ਤੂੰ ਸੰਗਤ ਦੇ ਅੱਗੇ ਬੰਦਨਾ ਕਰੇਗਾ, ਨਵੇਂ ਨਿਧੀਆਂ ਪਾ ਲੇਗਾ। ਆਸਨ ਵਸਨ ਕੂ ਕਨਕ ਪੁਣ ਦਾਸੀ ਚੌਪ ਗੁਲਾਮ ਰਸਵਾਹੇ ਹੰਡਵਾਹੇ ਜਾਨੀਏ ਤੇ ਨੌ ਨਿਧ ਕੇ ਨਾਮ।
ਨੌ ਨਿਧ ਪਾਵਹਿ ਅਤੁਲ ਸੁਖੋ।
ਤੋਲਣ ਤੋਂ ਰਹਿਤ ਸੁਖ ਨਵਾਂ ਨਿਧੀਆਂ ਦਾ ਜੋ ਆਸਰਾ ਨੌ ਗੋਲਕਾਂ ਦਾ ਚੇਤਨ, ਉਹਦੇ ਸੁਖ ਦੇ ਤਾਈਂ ਜਿਹੜਾ ਤੋਲਣ ਤੋਂ ਰਹਿਤ ਆਨੰਦ ਹੈ ਉਸ ਨੂੰ ਪਾ ਲਏਗਾ। ਸ਼ਾਸਤਰ ਗਿਆਨ ਰੂਪੀ ਤੱਕੜੀ ਨਾਲ ਅਤੇ ਬੁੱਧੀ ਰੂਪੀ ਤੱਕੜੀ ਨਾਲ ਸ਼ਾਸਤਰ ਗਿਆਨ ਰੂਪੀ ਬੱਟਿਆਂ ਨਾਲ ਜਿਹੜਾ ਤੋਲਿਆ ਨਹੀਂ ਜਾਂਦਾ, ਐਸਾ ਅਤੋਲ ਸੁਖ ਉਹ ਪਾ ਲਏਗਾ।
ਨੈਣ ਆਲੋ ਸਾਧ ਜਨੋ।
ਨੇਤਰਾਂ ਕਰਕੇ ਦਰਸ਼ਨ ਕਰੋ ਸੰਤਾਂ ਭਗਤਾਂ ਪਿਆਰਿਆਂ ਜਨਾਂ ਦੇ।
ਹਿਰਦੈ ਗਾਵਹੁ ਨਾਮ ਨਿਧੋ।
ਹਿਰਦੇ ਦੇ ਨਾਲ ਸੰਗਤ ਵੀ ਸੰਗਤ ਕਰੋ ਚੰਗੀ, ਜਿਸ ਕਰਕੇ ਦਰਸ਼ਨ ਕਰਕੇ ਮਨ ਤੇ ਭੈੜਾ ਅਸਰ ਨਾ ਪਵੇ। ਇਸ ਕਰਕੇ
ਹਿਰਦੈ ਗਾਵਹੁ ਨਾਮ ਨਿਧੋ। ਨੈਣ ਆਲੋ ਸਾਧ ਜਨੋ।
Simran ਕਰਨ ਵਾਲੇ ਮਹਾਤਮਾ ਜਨਾਂ ਨੂੰ ਅੱਖਾਂ ਦੇ ਨਾਲ ਦੇਖਣਾ ਕਰੋ, ਦਰਸ਼ਨ ਕਰੋ।
ਹਿਰਦੈ ਗਾਵਹੁ ਨਾਮ ਨਿਧੋ।
ਤੇ ਹਿਰਦੇ 'ਚ ਮਹਾਰਾਜ ਸਾਹਿਬ ਦੇ ਨਾਮ ਨੂੰ ਜੋ ਨੌ ਨਿਧੀਆਂ ਦੇ ਦੇਣ ਵਾਲਾ ਉਸ ਨੂੰ ਗਾਉਣਾ ਕਰੋ।
ਕਾਮ ਕ੍ਰੋਧ ਲੋਭ ਮੋਹ ਤਜੋ।
ਅਤੇ ਕਾਮ ਦਾ ਫੁਰਨਾ ਜਿਹੜਾ ਵਕਾਰੀ ਕਰਕੇ ਭੈੜੇ ਕਰਨ ਵਾਲਾ ਹੈ, ਅਤੇ ਕ੍ਰੋਧ ਜਿਸ ਕਰਕੇ ਕਿਸੇ ਸਭਾ ਸੇਤੀ ਚਾਦਰ ਨਹੀਂ ਪਾਈਦਾ, ਕਾਮ ਕ੍ਰੋਧ ਲੋਭ ਲੋਭ ਨੂੰ ਤਿਆਗਣਾ ਕਰੋ, ਮੋਹ ਆਦਿਕ ਸਰੀਰਾਂ ਦਾ ਛੱਡੋ।
ਲੋਭ ਮੋਹ ਜਨਮ ਮਰਨ ਦੋਹ ਤੇ ਰਹਿਓ।
ਜਿਨ੍ਹਾਂ ਨੇ ਛੱਡ ਕੇ ਗੁਰੂ ਦਾ ਹੁਕਮ ਮੰਨ ਕੇ ਉਹ ਜੰਮਣ ਮਰਨ ਦੋਹਾਂ ਤੋਂ ਨਰਹਿਤ ਹੋ ਗਿਆ, ਮੁਕਤ ਹੋ ਗਏ ਪੁਰਖ।
ਦੂਖ ਅੰਧੇਰਾ ਘਰ ਤੇ ਮਿਟਿਓ।
ਉਹਨਾਂ ਦੇ ਜੰਮਣ ਮਰਨ ਦਾ ਦੁੱਖ, ਅਗਿਆਨ ਦਾ ਹਨੇਰਾ ਹਿਰਦੇ ਰੂਪੀ ਘਰ ਚੋਂ ਮਿਟ ਗਿਆ ਹੈ।
ਗੁਰ ਗਿਆਨ ਦ੍ਰਿੜਾਇਓ ਦੀਪ ਬਲਿਓ।
ਸਤਿਗੁਰੂ ਸਾਹਿਬ ਜੀ ਜਿਨ੍ਹਾਂ ਦੇ ਮਨ ਰੂਪੀ ਮੰਦਰ 'ਚ ਗਿਆਨ ਦ੍ਰਿੜ ਕਰਾਤਾ ਹੈ, ਇਹ ਗਿਆਨ ਰੂਪੀ ਦੀਪ ਪ੍ਰਕਾਸ਼ ਰੂਪ ਕਰਨ ਵਾਲਾ ਪਰੋਖ ਗਿਆਨ ਰੂਪੀ ਦੀਵਾ ਬਲ ਗਿਆ ਹੈ।
ਜਿਨ ਸੇਵਿਆ ਸੋ ਪਾਰ ਪਰਿਓ।
ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰੂ ਦੇ ਉਪਦੇਸ਼ ਨੂੰ ਸੇਵਨ ਕੀਤਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਪੈ ਗਿਆ ਹੈ।
ਜਨ ਨਾਨਕ ਗੁਰਮੁਖ ਜਗਤ ਤਰਿਓ।
ਇਉਂ ਸਤਿਗੁਰੂ ਜੀ ਕਹਿੰਦੇ ਗੁਰਮੁਖ ਬਣ ਕੇ ਗੁਰਮੁਖਾਂ ਦੀ ਸੰਗਤ ਦੁਆਰਾ ਜਨਾਂ ਦੀ ਸੰਗਤ ਕਰਕੇ ਸੰਸਾਰ ਤਰ ਗਿਆ ਹੈ।
ਮਹੱਲਾ ਪੰਜਵਾ ਗਉੜੀ। ਹਰ ਹਰ ਗੁਰ ਗੁਰ ਕਰਤ ਭਰਮ ਗਏ।
ਜਿਹੜੇ ਭਾਈ ਮਨ ਨੂੰ ਹਰੀ ਜੋ ਤਤਪਦ ਦਾ ਲੱਖ ਅਰਥ ਹੈ, ਹਰੀ ਜੋ ਤੁਮ ਪਦ ਦਾ ਲੱਖ ਅਰਥ ਹੈ, ਗੁਰੂ ਜੋ ਗਿਆਨ ਦਾ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ, ਗੁਰੂ ਜੋ ਚੇਤਨ ਬ੍ਰਹਮ ਹੈ, ਇਉਂ ਜਿਹੜੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਹਰ ਹਰ ਗੁਰ ਗੁਰ ਦਾ ਜਾਪ ਕਰਦੇ ਹੈ, ਉਹਨਾਂ ਦਾ ਭਰਮ ਸਾਰੇ ਚਲੇ ਗਏ, ਪੰਜ ਪ੍ਰਕਾਰ ਦੇ ਜਿਤਨੇ ਸਨ।
ਮੇਰੇ ਮਨ ਸਭ ਸੁਖ ਪਾਇਓ।
ਸਾਡੇ ਮਨ ਨੂੰ ਵੀ ਸਾਰੇ ਸੁੱਖਾਂ ਨੂੰ ਪਾਉਣਾ ਕੀਤਾ ਹੈ, ਸਾਡੇ ਉਹ ਮਨ ਪਿਆਰੇ ਹੈ, ਸਾਰਿਆਂ ਸੁੱਖਾਂ ਨੂੰ ਜਿਨ੍ਹਾਂ ਨੂੰ ਪਾ ਲਿਆ ਹੈ।
ਰਹਾਉ ਰਹਾਉ ਬਲ ਤੋ ਜਲ ਤੋ ਤੌਕਿਆ।
ਗੁਰ ਚੰਦਨ ਸੀਤਲਾਇ।
ਸਾਧ ਸੰਗਤ ਜੀ, ਬਲਦੇ ਰਹੇ ਸੰਸਾਰ ਦੇ ਜੀਵ ਕਾਮ ਕ੍ਰੋਧ ਦੀ ਅੱਗ ਵਿੱਚ ਬਲ ਤੋਂ ਬਲ ਰਹੇ ਸੀ ਅਤੇ ਐਸੀ ਬਲ ਰਹੀ ਹੈ ਤ੍ਰਿਸ਼ਨਾ ਦੀ ਅੱਗ, ਇਹਦੇ ਜਲ ਤੋਂ ਜਲ ਰਹੇ ਹਨ। ਗੁਰੂ ਸਾਹਿਬ ਨੇ ਤੌਕਿਆ ਗੁਰਚੰਦਨ, ਗੁਰੂ ਸਾਹਿਬ ਜੀ ਨੇ ਚੰਦਨ ਛਿੜਕ ਦਿੱਤਾ। ਜਿਹੜਾ ਆਦਮੀ ਸਾਧ ਸੰਗਤ ਜੀ ਜਲਦਾ ਬਲਦਾ ਹੋਵੇ, ਉਹਦੇ ਕੜਾਹਾ ਉਬਲਦਾ ਹੋਵੇ ਪਾਣੀ ਦਾ ਅਤੇ ਉਸ ਦੇ ਵਿੱਚ ਇੱਕ ਤੁਗਲਾ ਚੰਨਣ ਪਾ ਦਈਏ, ਬਰਫ਼ ਵਰਗਾ ਠੰਡਾ ਹੋ ਜਾਂਦਾ ਅਸਲੀ ਚੰਨਣ ਦੇ ਪਾਇਆ ਹੋਇਆ। ਇਸੇ ਪ੍ਰਕਾਰ ਤ੍ਰਿਸ਼ਨਾ ਦੀ ਅੱਗ ਜਿਹੜੀ ਬਲਦੀ ਹੈ, ਉਹਦੇ ਚ ਸੜ ਰਿਹਾ ਸੀ ਮਨ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ ਵਿੱਚ। ਗੁਰੂ ਸਾਹਿਬ ਨੇ ਨਾਮ ਰੂਪੀ ਚੰਨਣ ਤਰੌਂਕ ਦਿੱਤਾ। ਪੋਠ ਵਾਲਿਆਂ ਦੀ ਬੋਲੀ ਇਹ ਛਿੜਕਣ ਦਾ ਨਾਮ ਹੈ। ਗੁਰੂ ਸੱਚੇ ਪਾਤਸ਼ਾਹ ਨੇ ਨਾਮ ਰੂਪੀ ਚੰਨਣ ਤਰੌਂਕਿਆ, ਜਦੋਂ ਛਿੜਕਿਆ
ਗੁਰ ਚੰਦਨ ਸੀਤਲਾਇ।
ਗੁਰੂ ਸਾਹਿਬ ਨੇ ਜਦੋਂ ਗੁਰਚੰਦਨ ਤੌਂਕਿਆ, ਗੁਰਚੰਦਨ ਜੋ ਤਰੌਂਕਣਾ ਛਿੜਕਣਾ ਕੀਤਾ, ਗੁਰੂ ਨਾਮ ਗੁਰੂ ਸਾਹਿਬ ਨਾਮ ਰੂਪੀ ਚੰਨਣ ਸੀਤ ਲਾਇਓ, ਸੀਤਲਤਾ ਆ ਗਈ, ਝੱਟ ਠੰਡਾ ਹੋ ਗਿਆ ਮਨ, ਤਪਸ਼ਾਂ ਮਿਟ ਗਈਆਂ।
ਅਗਿਆਨ ਅੰਧੇਰਾ ਮਿਟ ਗਿਆ,
ਜਿਹੜਾ ਅਗਿਆਨ ਦਾ ਹਨੇਰਾ ਸੀ ਉਹ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮਿਟ ਗਿਆ।
ਗੁਰ ਗਿਆਨ ਦੀਪਾਇ।
ਸਤਿਗੁਰੂ ਸਾਹਿਬ ਜੀ ਨੇ ਗਿਆਨ ਰੂਪੀ ਦੀਵਾ ਚਮਕਾਤਾ ਹੈ, ਪ੍ਰਕਾਸ਼ਤਾ ਹੈ।
ਪਾਵਕ ਸਾਗਰ ਗਹਰੂ,
ਇਹ ਅੱਗ ਦਾ ਸਮੁੰਦਰ ਹੈ, ਮਾਇਆ ਰੂਪੀ ਅੱਗ ਜਿਹੜੀ ਤ੍ਰਿਸ਼ਨਾ ਹੈ, ਗਹਿਰਾ ਬੜਾ ਡੂੰਘਾ।
ਚਰ ਸੰਤਨ ਨਾਵ ਤਰਾਇ।
ਸੰਤਾਂ ਦੀ ਸੰਗਤ ਜਿਹੜੀ ਇਹ ਨੌਕਾ ਬੇੜੀ ਹੈ ਭਗਤੀ ਰੂਪ, ਇਹਦੇ ਤੇ ਚੜਾ ਕਰਕੇ ਤਰਾਇਓ, ਤਾਰ ਦਿੱਤਾ, ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ ਹੈ।
ਨਾ ਹਮ ਕਰਮ ਨਾ ਧਰਮ ਸੁਚ,
ਅਸੀਂ ਤਾਂ ਮਹਾਰਾਜ ਨਾ ਕੋਈ ਨਿਸ਼ਕਾਮ ਕਰਮ ਜਾਣਦੇ ਸੀ, ਨਾ ਅਸੀਂ ਧਰਮ ਸੱਚਾ ਜਾਣਦੇ ਸੀ, ਨਾ ਸਰੀਰ ਦੀ ਪਵਿੱਤਰਤਾ ਵਿਸ਼ਿਆਂ ਦੀ ਤੋਂ ਜਿਹੜਾ ਨਿਰਲੇਪ ਹੈ ਇਹ ਸੁਚਮਤਾ ਹੀ ਨਹੀਂ ਸੀ ਸਾਡੇ ਵਿੱਚ।
ਪ੍ਰਭ ਗਹਿ ਭੁਜਾ ਆਪਾਇ।
ਫੇਰ ਪ੍ਰਭੂ ਸਾਡੀ ਬਿਰਤੀ ਰੂਪੀ ਭੁਜਾ ਪਕੜ ਕੇ ਆਪਣੇ ਬਣਾ ਲਿਆ, ਆਪ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਭਉ ਖੰਡਨ ਦੁਖ ਭੰਜਨੋ,
ਹੇ ਵਾਹਿਗੁਰੂ, ਤੂੰ ਜੰਮਣ ਮਰਨ ਦੇ ਭਾਅ ਨੂੰ ਖੰਡਣ ਵਾਲਾ ਭਗਤਾਂ ਦੇ, ਸਾਡੇ ਵੀ ਦੁੱਖਾਂ ਨੂੰ ਤੁਸੀਂ ਭੰਨਣਾ ਕੀਤਾ ਹੈ।
ਭਗਤ ਵਛਲ ਹਰ ਨਾਇ।
ਹੇ ਹਰੀ, ਤੇਰਾ ਨਾਮ ਭਗਤਾਂ ਨਾਲ ਵੱਛਲ ਪਿਆਰ ਕਰਨ ਵਾਲਾ, ਇਸ ਕਰਕੇ ਆਪ ਨੇ ਪਿਆਰ ਕੀਤਾ। ਜਿਵੇਂ ਬੱਚੇ ਦੇ ਮਗਰ ਗਊ ਤੁਰੀ ਫਿਰਦੀ ਹੈ, ਭਗਤਾਂ ਦੇ ਨਾਲ ਪਿਆਰ ਕਰਦੇ ਹੋ ਆਪ।
ਅਨਾਥ ਨਾਥ ਕਿਰਪਾਲ ਦੀਨ,
ਹੇ ਮਹਾਰਾਜ, ਨਾਲ ਯਤੀਮਾਂ ਦੇ ਸੁਆਮੀ ਹੋ ਆਪ ਅਤੇ ਆਪ ਦਾ ਨਾਥ ਕੋਈ ਨਹੀਂ, ਸਭ ਦੇ ਤੁਸੀਂ ਨਾਥ ਹੋ, ਨਾਥ ਨਾਥ।
ਕਿਰਪਾਲ ਦੀਨ।
ਇਹ ਦੀਨਾਂ ਦੇ ਤੇ ਕਿਰਪਾਲਤਾ ਕਰਨ ਵਾਲੇ ਹੋ ਆਪ।
ਸਮਰਿੱਥ ਸੰਤ ਓਟਾਇ।
ਹੇ ਸਰਬ ਕਲਾ ਸਮਰੱਥ, ਸੰਤਾਂ ਨੇ ਓਟ ਆਪ ਦੀ ਝਾਈ ਹੈ, ਸੰਤਾਂ ਦੀ ਓਟ ਰੂਪ ਹੈ ਤੂੰ ਆਇਆ ਸੰਸਾਰ ਵਿੱਚ।
ਨਿਰਗੁਣਿਆਰੇ ਕੀ ਬੇਨਤੀ,
ਹੇ ਮਹਾਰਾਜ, ਸਾਡੇ 'ਚ ਕੋਈ ਗੁਣ ਨਹੀਂ ਹੈ, ਅਸੀਂ ਨਿਰਗੁਣ ਆ ਰਹੇ ਹਾਂ, ਸਾਡੀ ਇਹ ਬੇਨਤੀ ਹੈ।
ਦੇਹੁ ਦਰਸ ਹਰ ਰਾਇ।
ਹੇ ਹਰੀ ਰਾਜਾ ਜੀ, ਸਾਨੂੰ ਆਪ ਦਾ ਦਰਸ਼ਨ ਬਖਸ਼ੋ ਹੇ ਅਕਾਲ ਪੁਰਖ।
ਨਾਨਕ ਸਰਨ ਤੁਹਾਰੀ ਠਾਕੁਰ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਉਹ ਮਨਾ ਬੇਨਤੀ ਕਰ, ਮਹਾਰਾਜ ਮੈਂ ਹੇ ਠਾਕੁਰ ਸੁਆਮੀ ਆਪ ਦੀ ਸ਼ਰਨ ਹਾਂ,
ਸੇਵਕ ਦੁਆਰੈ ਆਇਓ।
ਮੈਂ ਸੇਵਕ ਬਣ ਕੇ ਆਪਦੇ ਸਾਧ ਸੰਗਤ ਰੂਪੀ ਬੂਹੇ ਦੇ ਅੱਗੇ ਆਇਆ ਹਾਂ, ਆਪਦੇ ਗਿਆਨ ਰੂਪੀ ਦੁਆਰੇ ਚ ਇਸ ਲਗਾਇਆ ਹੋਇਆ ਹਾਂ ਆ ਕੇ।
ਗਉੜੀ ਮਹੱਲਾ ਪੰਜਵਾ। ਰੰਗ ਸੰਗ ਵਿਖਿਆ ਕੇ ਭੋਗਾ।
ਇਹ ਜਿੰਨੇ ਜੀ ਜਨ ਤਨ ਸਾਹਿਬ ਸੰਗੇ ਜੀ, ਇਹਨਾਂ ਦਾ ਸੁਭਾਅ ਕਿਸ ਪ੍ਰਕਾਰ ਦਾ ਹੈ, ਹਜ਼ੂਰ ਫਰਮਾਉਂਦੇ ਹਨ।
ਰੰਗ ਸੰਗ ਵਿਖਿਆ ਕੇ ਭੋਗਾ,
ਇਹ ਹਰ ਵਕਤ ਰੰਗ ਪ੍ਰੇਮ ਲਾਈ ਰੱਖਦੇ ਆ ਵਿਸ਼ਿਆਂ ਦੇ ਨਾਲ, ਭੋਗਾਂ ਦੇ ਭੋਗਣ 'ਚ ਹਰ ਵਕਤ ਮੋਹ ਲੱਗਾ ਹੈ ਇਹਨਾਂ ਦਾ। ਰੰਗ ਸੰਗ, ਜਿਨ੍ਹਾਂ ਨੂੰ ਰੰਗ ਆਨੰਦਦਾਇਕ ਸਮਝ ਕੇ ਉਹਨਾਂ ਦੀ ਸੰਗਤ ਕਰਦੇ ਵਿਸ਼ਿਆਂ ਦੇ ਭੋਗਾਂ 'ਚ, ਸ਼ਬਦ ਸਪਰਸ਼ ਰੂਪ ਸੁਗੰਧ ਦੇ ਭੋਗਾਂ 'ਚ।
ਇਨ ਸੰਗ ਅੰਧ ਨਾ ਜਾਨੀ।
ਇਹਨਾਂ ਤੋਂ ਸੰਗਣਾ ਸੀ ਸਗੋਂ, ਇਹਨਾਂ ਤੋਂ ਸਕੋਚ ਕਰਨਾ ਸੀ, ਇਹ ਸਗੋਂ ਇਹਨਾਂ ਦਾ ਸੰਗੀ ਹੋ ਰਿਹਾ। ਜਿਸ ਪ੍ਰਕਾਰ ਨੇਤਰਾਂ ਤੋਂ ਹੀਣਾ ਅਸਰਾਰ ਦੇ ਸਾਹਮਣੇ ਤੁਰਿਆ ਜਾਵੇ, ਇਸ ਪ੍ਰਕਾਰ ਇਹਨਾਂ ਵਿਸ਼ਿਆਂ ਦੀ ਸੰਗਤ ਕਰਕੇ ਸੰਗਦਾ ਨਹੀਂ, ਅੰਨਾ ਹੋਇਆ ਜਾਣਿਆ ਨਹੀਂ, ਇਸੇ ਪਾਸੇ ਵਿਸ਼ਿਆਂ ਵੱਲ ਨਹੀਂ ਤੁਰਿਆ ਰਹਿੰਦਾ ਹੈ।
ਹਉ ਸੰਚਉ ਹਉ ਖਾਟਤਾ,
ਇਉਂ ਸਮਝਦਾ ਕਿ ਮੈਂ ਇਕੱਠੀ ਕਰਦਾ ਹਾਂ ਤੇ ਮੈਂ ਹਰ ਰੋਜ਼ ਦੀ ਖੱਟੀ ਖੱਟਦਾ ਹਾਂ।
ਸਗਲੀ ਅਵਧ ਬਿਹਾਨੀ।
ਇਉਂ ਕਰਦੇ ਕਰਦੇ ਦੀ ਸਾਰੀ ਉਮਰ ਇਸ ਦੀ ਗੁਜ਼ਰ ਗਈ, ਬਤੀਤ ਹੋ ਗਈ ਹੈ।
ਰਹਾਉ ਹਉ ਸੂਰਾ ਪ੍ਰਧਾਨ ਹਉ,
ਫਿਰ ਹੰਕਾਰ ਕਰਦਾ ਕਿ ਮੈਂ ਬੜਾ ਸੂਰਮਾ ਹਾਂ, ਮੇਰੇ ਵਰਗਾ ਕੋਈ ਸੂਰਮਾ ਨਹੀਂ, ਮੈਂ ਬੜਾ ਪ੍ਰਧਾਨ ਮੁਖੀ ਹਾਂ ਸਾਰਿਆਂ ਦੇ ਵਿੱਚ, ਮੇਰੇ ਜੈਸਾ ਦੁਨੀਆ 'ਚ ਮੁਖੀ ਨਹੀਂ ਹੈ,
ਕੋ ਨਾਹੀ ਮੁਝੈ ਸਮਾਨੀ।
ਮੇਰੇ ਸਦਰਸ ਕੋਈ ਸੂਰਮਾ ਨਹੀਂ, ਮੈਂ ਬੜਾ ਬਹਾਦਰ ਹਾਂ ਤੇ ਮੇਰੇ ਵਰਗਾ ਕੋਈ ਪ੍ਰਧਾਨ ਨਹੀਂ, ਮੈਂ ਬੜਾ ਪ੍ਰਧਾਨ ਹਾਂ, ਮੇਰੇ ਤੁਲ ਕੋਈ ਨਹੀਂ। ਉਹ ਜਾਣਦਾ ਹੰਕਾਰ ਦੇ ਨਾਲ।
ਜੋਵਨਵੰਤ ਆਚਾਰ ਕੁਲੀਨਾ,
ਇਹਦਾ ਹੰਕਾਰ ਹੈ ਕਿ ਮੈਂ ਜਵਾਨੀ ਵਾਲਾ ਹਾਂ, ਇਹ ਜਵਾਨੀ ਮੇਰੇ ਤੇ ਹੀ ਆਈ ਹੈ, ਹੋਰ ਕਿਸੇ ਤੇ ਨਹੀਂ ਕਦੇ ਆਈ। ਜੋਬਨਵੰਤ
ਆਚਾਰ ਕੁਲੀਨਾ,
ਅਤੇ ਮੈਂ ਚੰਗੇ ਆਚਾਰ ਕਰਨ ਵਾਲਾ, ਬੜੇ ਸ੍ਰੇਸ਼ਟ ਆਚਾਰ ਕਰਨ ਵਾਲਾ ਹਾਂ ਤੇ ਮੈਂ ਬੜੀ ਕੁਲ ਵਾਲਾ ਹਾਂ, ਆਪਦੀ ਕੁਲ ਦਾ ਬੜਾ ਹੰਕਾਰ ਕਰਦਾ ਹੈ।
ਮਨ ਮਹਿ ਹੋਏ ਗੁਮਾਨੀ।
ਇਹਨਾਂ ਸੁਭਾਵਾਂ ਕਰਕੇ ਮਨ 'ਚ ਹੰਕਾਰੀ ਹੋ ਰਿਹਾ ਹੈ ਜੀਵ।
ਜਿਉ ਉਲਝਾਇਓ ਬਾਦ ਬੁੱਧ ਕਾ,
ਜਿਸ ਪ੍ਰਕਾਰ ਸਾਧ ਸੰਗਤ ਜੀ
ਜਿਉ ਉਲਝਾਇਓ ਬਾਦ ਬੁੱਧ।
ਕਹਿੰਦੇ ਆ, ਜਿਉਂ ਲੁਝਾਇਓ ਬਾਦ ਬੁੱਧ, ਬਾਦ ਨਾਸ ਕਰਨ ਵਾਲੀ ਅਕਲ ਹੈ ਇਹਨੂੰ, ਇਹਦੇ ਸਤਿਆਨਾਸ਼ ਕਰਨ ਵਾਲੀ ਜਿਹੜੀ ਬੁੱਧੀ ਹੈ ਨਾ, ਇਹ ਨਾਸ ਕਰਨ ਵਾਲੀ ਅਕਲ ਵਿੱਚ ਜਿਉਂ ਮਨ ਮਤ ਦੇ ਵਿੱਚ ਉਲਝਾਇਓ, ਉਲਝਿਆ ਹੈ ਜਨਮ ਤੋਂ ਲਾ ਕੇ।
ਕਾਮ ਰਤਿਆ ਨਹੀਂ ਬਿਸਰਾਨੀ।
ਇਹ ਕਾਮ ਦੇ ਵਿੱਚ ਰਾਤ ਦਿਨ ਰੰਗਾ ਰਹਿੰਦਾ ਕਾਮਨਾ 'ਚ, ਕਦੇ ਵੀ ਕਾਮ ਵਾਲੀ ਬਿਰਤੀ ਭੁਲਾਈ ਨਹੀਂ, ਹਰ ਵਕਤ ਵਿਸ਼ੇ ਭੋਗਣ ਵਿੱਚ ਹੀ ਲੱਗਿਆ ਰਹਿੰਦਾ ਹੈ, ਹਰ ਵਕਤ ਹੀ ਕਾਮਨਾ 'ਚ ਲੱਗਾ ਰਹਿੰਦਾ, ਕਦੇ ਵੀ ਇਹਨੂੰ ਵਿਸਾਰਦਾ ਨਹੀਂ ਔਗੁਣਾਂ ਨੂੰ, ਔਗੁਣਾਂ ਦੇ ਵਿੱਚ ਹਰ ਵਕਤ ਜੁੜਿਆ ਹੀ ਰਹਿੰਦਾ। ਇਹਦੀ ਹਾਲਤ ਐਸੀ ਭੈੜੀ ਹੈ। ਦੂਸਰਾ ਪਾਠ ਭਾਈ ਬੰਨੋ ਦੀ ਬੀੜ ਦਾ ਇਉਂ ਹੈ, ਜਿਉਂ ਲੁਝਾਇਓ ਬਾਲ ਬੁੱਧ ਕਾ ਮਰਦਿਆਂ ਨਹੀਂ ਬਿਸਰਾਨੀ। ਬਾਲਕ ਅਵਸਥਾ ਤੋਂ ਲਾ ਕੇ ਜਿਉਂ ਬਾਲਕ ਬੁੱਧੀ ਦਾ ਉਲਝਿਆ ਹੈ ਨਾ, ਜਵਾਨੀ ਵੀ ਸਾਰੀ ਗਵਾ ਲਈ, ਢਲਦੀ ਜਵਾਨੀ ਵੀ ਗਵਾ ਲਈ, ਬੁਢੇਪਾ ਵੀ ਝੋਰਿਆਂ 'ਚ ਗਵਾ ਲਿਆ, ਮਰਦਿਆਂ ਤੱਕ ਵਸਾਰੀ ਨਹੀਂ। ਇਹ ਵਿਸ਼ਿਆਂ ਦੀ ਵਾਸ਼ਨਾ ਹਰ ਵਕਤ ਲੱਗੀ ਰਹੀ। ਪਾਠ ਕਰਤਾਰਪੁਰ ਸਾਹਿਬ ਜੀ ਬਾਅਦ ਬੁੱਧ ਹੈ, ਦਮਦਮੇ ਸਾਹਿਬ ਵਿੱਚ ਵੀ ਬਾਅਦ ਬੁੱਧ ਹੈ, ਭਾਈ ਬੰਨੋ ਦੀ ਬੀੜ 'ਚ ਬਾਲ ਬੁੱਧ ਕਹਾਉਂਦਾ ਕਿਤੇ ਕਿਤੇ। ਇਸ ਕਰਕੇ ਪਠੰਤਰ ਭੇਦ ਕਰਕੇ ਅਰਥ ਕੀਤਾ ਹੈ, ਜਿਉਂ ਲੁਝਾਇਓ ਬਾਦ ਬੁੱਧ, ਨਾਸ ਹੋਣ ਵਾਲੀ ਬੁੱਧੀ ਵਿੱਚ ਜਿਉਂ ਇਹ ਉਲਝਿਆ ਕੁਮਤੀ ਵਿੱਚ,
ਕਾਮ ਰਤਿਆ ਨਹੀਂ ਬਿਸਰਾਨੀ।
ਹਰ ਵਕਤ ਕਾਮ ਦੇ ਵਿੱਚ ਰੰਗਿਆ ਰਹਿੰਦਾ ਹੈ, ਕਦੇ ਕਾਮ ਵਾਲੀ ਜਿਹੜੀ ਸੁਰਤੀ ਹੈ ਭੁਲਾਈ ਨਹੀਂ ਹੈ ਇਸ ਨੇ।
ਭਾਈ ਮੀਤ ਬੰਧਪ ਸਖੇ,
ਸਾਰੀ ਉਮਰ ਵਿਸ਼ਿਆਂ 'ਚ ਗਵਾ ਲਈ, ਜਦੋਂ ਮੌਤ ਆ ਗਈ ਉਸ ਵੇਲੇ ਫਿਰ ਲੱਗਾ ਪਛਤਾਵਾ ਕਰਨ। ਜਿਹੜੇ ਭਰਾ ਸਨ, ਮਿੱਤਰ ਸਨ, ਸਖੇ ਪਿਆਰੇ ਸਨਗੇ, ਬੰਧੂ ਸੰਬੰਧੀ ਸਨ,
ਪਾਛੇ ਤਿਨਹੂ ਕੋ ਸੰਪਾਨੀ।
ਫਿਰ ਉਹਨਾਂ ਨੂੰ ਆਪਦੇ ਕੁੜੀਆਂ ਦੇ ਮੁੰਡਿਆਂ ਦੇ ਇਸ ਹੱਥ ਬਣਾ ਲੈ ਵੀ ਤੁਸੀਂ ਹੁਣ ਇਹਦੀ ਨਿਭਾਇਓ ਸਿਰ ਤੋੜ, ਮੈਂ ਤਾਂ ਚੱਲਿਆ, ਮੇਰੇ ਵੱਸ ਕੁਛ ਨਹੀਂ। ਫਿਰ ਉਹਨਾਂ ਨੂੰ ਸੌਂਪਦਾ ਫਿਰਦਾ ਮਗਰੋਂ। ਅੰਤ ਵੇਲੇ ਇਹ ਹਾਲਤ ਹੁੰਦੀ ਹੈ, ਪਹਿਲਾਂ ਇੰਨਾ ਹੰਕਾਰ ਕਰਦਾ, ਕੋਈ ਪਰਵਾਹ ਨਹੀਂ ਕਰਦਾ। ਇਸ ਪ੍ਰਕਾਰ ਪਿੱਛੇ ਮੇਰੇ ਲੜਕੇ ਦੀ ਲੜਕੀ ਦੀ ਤੁਸੀਂ ਸ਼ਾਦੀ ਕਰਨੀ ਹੈ, ਪਿੱਛੇ ਉਹਨਾਂ ਨੂੰ ਸੌਂਪ ਜਾਂਦਾ ਹੈ।
ਜਿਤ ਲਾਗੂ ਮਨ ਬਾਸਨਾ,
ਸ੍ਰੀ ਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਜਿਸ ਵਾਸ਼ਨਾ ਵਿੱਚ ਇਹ ਮਨ ਲੱਗਾ ਹੋਇਆ ਹੈ,
ਅੰਤ ਸਾਈ ਪ੍ਰਗਟਾਨੀ।
ਅੰਤ ਦੇ ਵੇਲੇ ਸਾਧ ਸੰਗਤ ਜੀ ਉਹੋ ਹੀ ਪ੍ਰਗਟ ਹੋਣੀ ਹੈ। ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੈ, ਸਰਬ ਜੋਨ ਬਲ ਬਲ ਅਵਤਰੈ। ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਬਲ ਬਲ ਅਵਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਇਹ ਸੂਕਰ ਜੋਨ ਬਲ ਬਲ ਅਵਤਰੈ। ਇਸ ਤਰ੍ਹਾਂ ਦੀ ਹਾਲਤ ਹੈ ਜਿਸ ਵਾਸ਼ਨਾ 'ਚ ਮਨ ਲੱਗਾ ਹੋਇਆ ਹੈ।
ਅੰਤ ਸਾਈ ਪ੍ਰਗਟਾਨੀ।
ਅੰਤ ਦੇ ਵੇਲੇ ਉਹੀ ਪ੍ਰਗਟ ਇਹਦੇ ਹੋ ਜਾਣੀ ਹੈ, ਸੋ ਪ੍ਰਗਟ ਹੋ ਜਾਣੀ ਹੈ। ਸਾਰੀ ਉਮਰ ਜਿਸ ਪਾਸੇ ਜ਼ਿੰਦਗੀ ਗੁਜ਼ਾਰੀ ਹੈ, ਉਹੀ ਗੱਲ ਅੰਤ ਨੂੰ ਪ੍ਰਗਟ ਹੋਣੀ ਹੈ।
ਅਹੂੰ ਬੁੱਧ ਸੁਚ ਕਰਮ ਕਰ,
ਸੁੱਚੇ ਕਰਮ ਤਾਂ ਬੜੇ ਕਰਦਾ ਹੈ, ਆਪਦਿਆਂ ਨੇ ਬੜਾ ਧੋਤਾ ਮਾਂਜੀ ਕਰਦਾ ਹੈ, ਬੜੇ ਭਾਂਡੇ ਮਾਂਜਦਾ ਹੈ, ਬੜਾ ਸੋਧੀ ਬਣਿਆ ਹੋਇਆ ਹੈ, ਬੜਾ ਵਿਵੇਕੀ ਹੋਇਆ ਹੈ, ਪਰ ਨਾਲ ਹੰਕਾਰ ਵਾਲੀ ਬੁੱਧੀ ਰੱਖੀ ਫਿਰਦਾ ਕਿ ਮੇਰੇ ਵਰਗਾ ਕੋਈ ਵਿਵੇਕੀ ਨਹੀਂ, ਮੇਰੇ ਵਰਗਾ ਕੋਈ ਸੁਚਮਤਾਈ ਕਰਨ ਵਾਲਾ ਨਹੀਂ। ਹੰਕਾਰ ਵਾਲੀ ਬੁੱਧੀ ਕਰਕੇ ਸੁਚਮਤਾਈ ਆਦਿਕਾਂ ਨੂੰ ਕਰਕੇ ਵਿਖਾਉਂਦਾ ਹੈ। ਅਹੰ ਬੁੱਧ
ਸੁਚ ਕਰਮ ਕਰ,
ਹੰਕਾਰ ਵਾਲੀ ਬੁੱਧੀ ਕਰਕੇ ਪਵਿੱਤਰਤਾ ਦੇ ਕਰਮ ਕਰਦਾ ਹੈ ਆਪਦੇ ਜਾਣੇ।
ਇਹ ਬੰਧਨ ਬੰਧਾਨੀ।
ਇਹ ਤਾਂ ਇਹਨੂੰ ਬੰਨਣ ਪੈ ਗਏ। ਮਹਾਰਾਜ ਸਾਹਿਬ ਕਹਿਣ ਲੱਗੇ ਇਹਨਾਂ ਬੰਧਨਾਂ 'ਚ ਆਪਣੇ ਆਪ ਨੂੰ ਬੰਧਾ ਲਿਆ ਹੈ, ਕਦੇ ਕਾਮ ਦਾ ਬੰਧਨ, ਕਦੇ ਕ੍ਰੋਧ ਦਾ ਬੰਧਨ, ਕਦੇ ਹੰਕਾਰ ਦੇ ਬੰਧਨ 'ਚ ਇਸ ਪ੍ਰਕਾਰ ਬੰਧਾ ਲਈ ਆਪਦੀ ਸਾਰੀ ਜ਼ਿੰਦਗੀ।
ਦਇਆਲ ਪੁਰਖ ਕਿਰਪਾ ਕਰੋ,
ਅਕਾਲ ਪੁਰਖ ਵਾਹਿਗੁਰੂ ਅੱਗੇ ਆਪਾਂ ਅਰਦਾਸ ਕਰੀਏ ਇਹਨਾਂ ਔਗਣਾਂ ਤੋਂ ਬਚਣ ਵਾਸਤੇ। ਹੇ ਦਇਆ ਦੇ ਘਰ, ਹੇ ਪੂਰਨ ਪਰਮੇਸ਼ਰ, ਆਪ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਜੀ।
ਨਾਨਕ ਦਾਸ ਦਸਾਨੀ।
ਹੇ ਮਹਾਰਾਜ, ਉਹ ਆਪਦੇ ਸੇਵਕ ਹੈ ਮਨ ਬਾਣੀ ਸਰੀਰ ਕਰਕੇ ਉਹਨਾਂ ਦੀ ਦਸਾਨੀ ਦਾਸੀ ਭਾਵ ਸਾਡੀ ਬਿਰਤੀ ਹੋ ਜੇ, ਆਪਦੇ ਦਾਸਾਂ ਦੇ ਦਾਸ ਦਸਾਉਣਾ ਕਰੀਏ, ਸਦਾਉਣਾ ਕਰੀਏ, ਇਹ ਕਿਰਪਾ ਦ੍ਰਿਸ਼ਟੀ ਕਰੋ ਮਹਾਰਾਜ। ਇਸ ਪ੍ਰਕਾਰ ਸਾਡੀ ਇਹਨਾਂ ਕਰਮਾਂ ਧਰਮਾਂ ਦੀ ਹੰਗਤਾ ਮਿਟੇ, ਫਿਰ ਆਪਦੇ ਦਾਸਾਂ ਦੇ ਦਾਸ ਸਦਾਉਣਾ ਕਰੀਏ ਜਦੋਂ ਇਹ ਨਿਹਾਲ ਹੋਈਏ, ਇਹ ਸਾਡੇ ਤੇ ਆਪ ਦੀ ਕਿਰਪਾ ਕਰੋ ਜੀ। ਇਹ ਜੁਮਲਾ ਜੋੜ ਕਥਨ ਕੀਤਾ ਹੈ।
ਜੁਮਲਾ।
ਸਾਰੀਆਂ ਅਸ਼ਟਪਦੀਆਂ ਚੁਤਾਲੀ ਗੁਰੂ ਸਾਹਿਬ ਜੀ ਚੌਹਾਂ ਸਤਿਗੁਰਾਂ ਦੀਆਂ ਆਈਆਂ ਹਨ, ਪਹਿਲੇ ਪਾਤਸ਼ਾਹ ਦੀਆਂ, ਤੀਜੇ ਦੀਆਂ, ਚੌਥੇ ਦੀਆਂ ਤੇ ਪੰਜਵੇਂ ਦੀਆਂ। ਇਹ ਚੁਤਾਲੀ ਅਸ਼ਟਪਦੀਆਂ ਜੁਮਲਾ ਜੋੜ ਹੈ। ਇਸ ਨੂੰ ਜੁਮਲਾ ਜੋੜਨਾ ਕਰੋ ਚਿੱਤ ਵਿੱਚ ਪਰਮੇਸ਼ਰ ਦੇ, ਜਿਹੜੇ ਕਾਮ ਕ੍ਰੋਧ ਆਦਿਕ ਮੈਲਾਂ ਹੈ ਉਹਨਾਂ ਨੂੰ ਮਲ ਸਿੱਟੋ ਅੰਦਰੋਂ। ਇਸ ਪ੍ਰਕਾਰ ਪਰਮੇਸ਼ਰ ਚਿੱਤ ਨੂੰ ਜੋੜਨਾ ਕਰੋ। ਇਹ ਚੁਤਾਲੀ ਅਸ਼ਟਪਦੀਆਂ ਦਾ ਜੋੜ ਮਹਾਰਾਜ ਸਾਹਿਬ ਜੀ ਨੇ ਉਚਾਰਨ ਕੀਤਾ ਹੈ। ਇੱਥੇ ਤਾਈਂ ਚੁਤਾਲੀ ਅਸ਼ਟਪਦੀਆਂ ਸਾਰਿਆਂ ਸਤਿਗੁਰਾਂ ਦੀਆਂ ਹੋ ਗਈਆਂ, ਅੱਗੇ ਛੰਤ ਆਰੰਭ ਹੋਣਗੇ।
ਅਹੰ ਬੁੱਧ ਸੁਚ ਕਰਮ ਕਰ, ਇਹ ਬੰਧਨ ਬੰਧਾਨੀ। ਦਇਆਲ।